ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਸਰ, ਅੱਜ ਰੱਖੜੀ ਦਾ ਪਵਿੱਤਰ ਦਿਹਾੜਾ ਹੈਗਾ, ਤੁਹਾਡੀ ਜੇਲ੍ਹ ਦੇ ਵਿੱਚ ਕਿਹੜੇ ਅ, ਪ੍ਰਬੰਧ ਕੀਤੇ ਗਏ ਨੇ, ਥੋੜ੍ਹਾ ਜਿਹਾ?
ਸਾਡੀ ਸਬ ਜੇਲ੍ਹ ਪਠਾਨਕੋਟ ਵਿਖੇ ਇਸ ਟਾਈਮ ਚਾਰ ਸੌ ਵੀਹ ਦੇ ਕਰੀਬ ਬੰਦੀ ਹਨ। ਮਾਨਯੋਗ ਜੇਲ੍ਹ ਮੰਤਰੀ ਸਾਹਿਬ, ਮਾਨਯੋਗ ਏਡੀਜੀਪੀ ਸਾਹਿਬ ਜ਼ਿਲ੍ਹਾ ਜੀ ਦੇ ਜਿ- ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਅੱਜ ਇੱਕ ਭੈਣ ਭਰਾਵਾਂ ਦਾ ਬੜਾ ਹੀ ਪਵਿੱਤਰ ਤਿਉਹਾਰ ਜੋ ਹੈ ਰੱਖੜੀ, ਉਹ ਮਨਾਇਆ ਹੈ। ਇਸ ਲਈ ਅਸੀਂ ਬਾਹਰੋਂ ਕੋਈ ਵੀ ਮਿਠਾਈ ਬੰਦੀਆਂ ਨੂੰ ਮਨਾ ਕੀਤਾ ਹੈ ਅੰਦਰ ਲਿਜਾਣ ਲਈ। ਆਪਾਂ ਆਪਣੇ ਸਟਾਫ ਬੁਲਾ ਕੇ ਮਿਠਾਈ ਦਾ ਪ੍ਰਬੰਧ ਕੀਤਾ ਹੈ ਕਿ ਅੰਦਰੋਂ ਹੀ ਬੰਦਾ ਪਰਚੇਜ਼ ਕਰਕੇ ਉਹ ਆਪਣੇ ਭੈਣ ਭਰਾਵਾਂ ਨਾਲ ਇਸ ਤਿਉਹਾਰ ਨੂੰ ਮਨਾਇਆ ਜਾ ਸਕਦਾ ਹੈ। ਅਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਦੇਖਦੇ ਹੋਏ ਅਸੀਂ ਆਪਣੀ ਡਿਊਟੀ ਵਿੱਚ ਹੀ ਚਾਰ ਪੰਜ ਟੇਬਲ ਲਗਾ ਕੇ ਇੱਕ ਟਾਈਮ 'ਤੇ ਪੰਜ ਬੰਦਿਆਂ ਨੂੰ ਅਤੇ ਪੰਜ ਉਹਨਾਂ ਦੀ ਫੈਮਿਲੀਜ਼ ਨੂੰ ਮਿਲਾ ਕੇ ਉਹਨਾਂ ਨਾਲ ਰੱਖੜੀ ਦਾ ਤਿਉਹਾਰ ਮਨਵਾ ਰਹੇ ਹਾਂ।
ਹਾਂਜੀ।
ਕਿੱਦਾਂ ਦੇ ਪ੍ਰਬੰਧ Raksha Bandhan ਤੇ ਆਏ?
ਠੀਕ ਹੈ, ਬਹੁਤ ਵਧੀਆ।
ਕਿਸ ਤਰ੍ਹਾਂ ਤੁਸੀਂ ਮਿਲ ਕੇ ਅੰਦਰ ਆਏ, ਕੀ ਕੀ ਕੀਤਾ ਹੈ?
ਆ ਕੇ ਪਹਿਲਾਂ ਇੱਥੇ ਫੋਨ ਵਗੈਰਾ ਜਮ੍ਹਾਂ ਕਰਵਾਏ ਆਪਣੇ, ਫਿਰ ਮਠਿਆਈ ਲਈ, ਮਠਿਆਈ ਲੈ ਕੇ ਫਿਰ ਉਹਨਾਂ ਨੇ ਅੰਦਰ ਰੱਖੜੀ ਵਗੈਰਾ ਬਣਵਾਈ ਸਾਡੇ ਕੋਲ। ਬਸ ਹੁਣ ਮੁਲਾਕਾਤ ਕਰਾਈ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਇੱਥੇ?
ਠੀਕ ਹੈ, ਬਹੁਤ ਵਧੀਆ।
ਕਿੱਦਾਂ ਮਹਿਸੂਸ ਹੋਇਆ ਤੁਹਾਨੂੰ ਆਪਣੇ ਭਰਾ ਦੇ ਰੱਖੜੀ ਬੰਨ੍ਹ ਕੇ?
ਬਹੁਤ ਵਧੀਆ ਮਹਿਸੂਸ ਹੋਇਆ, ਹਾਂਜੀ।
ਵਧੀਆ ਪ੍ਰੋਗਰਾਮ ਕੀਤਾ ਦਾ ਉਹਨਾਂ ਨੇ ਅੰਦਰ ਜਾਣ ਵਾਸਤੇ, ਸਾਰਿਆਂ ਨੂੰ ਜਾਣ ਦੇਣ ਡੇ ਅੰਦਰ।
ਕਿਸ ਤਰ੍ਹਾਂ ਦੀ ਐਂਟਰੀ ਮਿਲੀ ਤੁਹਾਨੂੰ?
ਐਂਟਰੀ ਠੀਕ ਹੀ ਆ।
ਤੇ ਜੇ ਮਠਾਈ ਦੀ ਗੱਲ ਕਰੀਏ ਤਾਂ ਮਠਾਈ ਵਗੈਰਾ ਬਾਹਰੋਂ ਲਿਆਣੀ ਹੈ ਜਾਂ ਅੰਦਰੋਂ ਮਿਲਦੀ?
ਨਹੀਂ, ਅੰਦਰੋਂ ਹੀ ਮਿਲਣ ਡਈ ਮਠਿਆਈ ਵੀ।
ਅ, ਸਰ, ਅੱਜ ਰੱਖੜੀ ਦਾ ਪਵਿੱਤਰ ਦਿਹਾੜਾ ਹੈਗਾ, ਤੁਹਾਡੀ ਜੇਲ੍ਹ ਦੇ ਵਿੱਚ ਕਿਹੜੇ ਅ, ਪ੍ਰਬੰਧ ਕੀਤੇ ਗਏ ਨੇ, ਥੋੜ੍ਹਾ ਜਿਹਾ?
ਸਾਡੀ ਸਬ ਜੇਲ੍ਹ ਪਠਾਨਕੋਟ ਵਿਖੇ ਇਸ ਟਾਈਮ ਚਾਰ ਸੌ ਵੀਹ ਦੇ ਕਰੀਬ ਬੰਦੀ ਹਨ। ਮਾਨਯੋਗ ਜੇਲ੍ਹ ਮੰਤਰੀ ਸਾਹਿਬ, ਮਾਨਯੋਗ ਏਡੀਜੀਪੀ ਸਾਹਿਬ ਜ਼ਿਲ੍ਹਾ ਜੀ ਦੇ ਜਿ- ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਅੱਜ ਇੱਕ ਭੈਣ ਭਰਾਵਾਂ ਦਾ ਬੜਾ ਹੀ ਪਵਿੱਤਰ ਤਿਉਹਾਰ ਜੋ ਹੈ ਰੱਖੜੀ, ਉਹ ਮਨਾਇਆ ਹੈ। ਇਸ ਲਈ ਅਸੀਂ ਬਾਹਰੋਂ ਕੋਈ ਵੀ ਮਿਠਾਈ ਬੰਦੀਆਂ ਨੂੰ ਮਨਾ ਕੀਤਾ ਹੈ ਅੰਦਰ ਲਿਜਾਣ ਲਈ। ਆਪਾਂ ਆਪਣੇ ਸਟਾਫ ਬੁਲਾ ਕੇ ਮਿਠਾਈ ਦਾ ਪ੍ਰਬੰਧ ਕੀਤਾ ਹੈ ਕਿ ਅੰਦਰੋਂ ਹੀ ਬੰਦਾ ਪਰਚੇਜ਼ ਕਰਕੇ ਉਹ ਆਪਣੇ ਭੈਣ ਭਰਾਵਾਂ ਨਾਲ ਇਸ ਤਿਉਹਾਰ ਨੂੰ ਮਨਾਇਆ ਜਾ ਸਕਦਾ ਹੈ। ਅਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਦੇਖਦੇ ਹੋਏ ਅਸੀਂ ਆਪਣੀ ਡਿਊਟੀ ਵਿੱਚ ਹੀ ਚਾਰ ਪੰਜ ਟੇਬਲ ਲਗਾ ਕੇ ਇੱਕ ਟਾਈਮ 'ਤੇ ਪੰਜ ਬੰਦਿਆਂ ਨੂੰ ਅਤੇ ਪੰਜ ਉਹਨਾਂ ਦੀ ਫੈਮਿਲੀਜ਼ ਨੂੰ ਮਿਲਾ ਕੇ ਉਹਨਾਂ ਨਾਲ ਰੱਖੜੀ ਦਾ ਤਿਉਹਾਰ ਮਨਵਾ ਰਹੇ ਹਾਂ।
ਹਾਂਜੀ।
ਕਿੱਦਾਂ ਦੇ ਪ੍ਰਬੰਧ Raksha Bandhan ਤੇ ਆਏ?
ਠੀਕ ਹੈ, ਬਹੁਤ ਵਧੀਆ।
ਕਿਸ ਤਰ੍ਹਾਂ ਤੁਸੀਂ ਮਿਲ ਕੇ ਅੰਦਰ ਆਏ, ਕੀ ਕੀ ਕੀਤਾ ਹੈ?
ਆ ਕੇ ਪਹਿਲਾਂ ਇੱਥੇ ਫੋਨ ਵਗੈਰਾ ਜਮ੍ਹਾਂ ਕਰਵਾਏ ਆਪਣੇ, ਫਿਰ ਮਠਿਆਈ ਲਈ, ਮਠਿਆਈ ਲੈ ਕੇ ਫਿਰ ਉਹਨਾਂ ਨੇ ਅੰਦਰ ਰੱਖੜੀ ਵਗੈਰਾ ਬਣਵਾਈ ਸਾਡੇ ਕੋਲ। ਬਸ ਹੁਣ ਮੁਲਾਕਾਤ ਕਰਾਈ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਇੱਥੇ?
ਠੀਕ ਹੈ, ਬਹੁਤ ਵਧੀਆ।
ਕਿੱਦਾਂ ਮਹਿਸੂਸ ਹੋਇਆ ਤੁਹਾਨੂੰ ਆਪਣੇ ਭਰਾ ਦੇ ਰੱਖੜੀ ਬੰਨ੍ਹ ਕੇ?
ਬਹੁਤ ਵਧੀਆ ਮਹਿਸੂਸ ਹੋਇਆ, ਹਾਂਜੀ।
ਵਧੀਆ ਪ੍ਰੋਗਰਾਮ ਕੀਤਾ ਦਾ ਉਹਨਾਂ ਨੇ ਅੰਦਰ ਜਾਣ ਵਾਸਤੇ, ਸਾਰਿਆਂ ਨੂੰ ਜਾਣ ਦੇਣ ਡੇ ਅੰਦਰ।
ਕਿਸ ਤਰ੍ਹਾਂ ਦੀ ਐਂਟਰੀ ਮਿਲੀ ਤੁਹਾਨੂੰ?
ਐਂਟਰੀ ਠੀਕ ਹੀ ਆ।
ਤੇ ਜੇ ਮਠਾਈ ਦੀ ਗੱਲ ਕਰੀਏ ਤਾਂ ਮਠਾਈ ਵਗੈਰਾ ਬਾਹਰੋਂ ਲਿਆਣੀ ਹੈ ਜਾਂ ਅੰਦਰੋਂ ਮਿਲਦੀ?
ਨਹੀਂ, ਅੰਦਰੋਂ ਹੀ ਮਿਲਣ ਡਈ ਮਠਿਆਈ ਵੀ।